Sarbjit sangrurvi ਦੀ ਕਵਿਤਾ। ਔਰੰਗੇ ਕਹਿਰ ਕਮਾਇਆ, ਔਰੰਗੇ ਕਹਿਰ ਕਮਾਇਆ, ਹਿੰਦੂਓ ਜਬਰੀ ਮੁਸਲਮ ਬਣਾਏ। ਆ ਦਰਬਾਰ ਨੌਵੇਂ ਗੁਰਾਂ ਦੇ, ਆ ਦਰਬਾਰ ਨੌਵੇਂ ਗੁਰਾਂ ਦੇ, ਆ ਦਰਬਾਰ ਨੌਵੇਂ ਗੁਰਾਂ ਦੇ, ਪੰਡਤ ਕਸ਼ਮੀਰੀ ਰੋਏ ਕੁਰਲਾਏ। ਔਰੰਗਾ ਕਰੀ ਜਾਂਦਾ ਏ, ਔਰੰਗਾ ਕਰੀ ਜਾਂਦਾ ਏ, ਸਾਡਾ ਬਹੁਤ ਨਰਾਦਰ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਨੇ ਹਿੰਦ ਦੀ ਚਾਦਰ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਨੇ ਹਿੰਦ ਦੀ ਚਾਦਰ। ਇੱਕ ਸ਼੍ਰੀ ਅਰਜਨ ਦੇਵ ਗੁਰੂ, ਇੱਕ ਸ਼੍ਰੀ ਅਰਜਨ ਦੇਵ ਗੁਰੂ, ਇੱਕ ਨੇ ਸ਼੍ਰੀ ਗੁਰੂ ਤੇਗ ਬਹਾਦਰ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਨੇ ਹਿੰਦ ਦੀ ਚਾਦਰ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਸਰਤਾਜ ਸ਼ਹੀਦਾਂ ਦੇ।